ਜੇਕਰ ਆਪਾਂ ਕੈਪਟਨ ਸਾਹਿਬ ਦੇ ਵਾਅਦੇ ਦੀ ਗੱਲ ਕਰੀਏ, ਜਿਹੜਾ ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਚੱਕੀ ਸੀ, ਤੁਸੀਂ ਵੀ ਉਦੋਂ ਸਟੇਜ ਤੇ ਮੌਜੂਦ ਸੀ, ਉਹ ਵਾਅਦੇ ਤੇ ਕੈਪਟਨ ਸਾਹਿਬ ਖਰੇ ਨਹੀਂ ਉਤਰੇ।
ਸਾਨੂੰ ਬਿਲਕੁਲ ਨਹੀਂ ਸੀ ਪਤਾ, ਮੈਨੂੰ ਐਜ਼ ਅ ਸਟੇਟ ਸੈਕਟਰੀ ਮੈਨੂੰ ਨਹੀਂ ਸੀ ਪਤਾ ਵੀ ਇਹ ਅੱਜ ਕੈਪਟਨ ਸਾਹਿਬ ਨੇ ਗੁਟਕੇ ਵਾਲੀ ਗੱਲ ਕਰਨੀ ਹੈ।
ਜੀ।
ਮੈਂ ਇਹ ਦਮਦਮਾ ਸਾਹਿਬ ਵੱਲ ਗੁਟਕਾ ਸਾਹਿਬ ਨੂੰ ਚੱਕ ਕੇ ਸਹੁੰ ਖਾਨਾ ਅੱਜ ਕਿ ਪਹਿਲੀ ਗੱਲ, ਇਹ ਜੋ ਨਸ਼ਿਆਂ ਦਾ ਕੰਮ ਹੈ, ਜੋ ਆਮ ਆਦਮੀ ਕਹਿੰਦਾ 4 ਮਹੀਨਿਆਂ 'ਚ ਮੈਂ ਖਤਮ ਕਰ ਦੂੰ, ਮੈਂ ਇਹ 4 ਹਫ਼ਤਿਆਂ ਦੇ ਵਿੱਚ ਉਹਦੇ ਲੱਕ ਤੋੜ ਕੇ ਛੱਡੂ।
ਵੀ ਕੈਪਟਨ ਸਾਹਿਬ ਇੱਕੋ ਇੱਕ ਰਾਹ ਹੈ, ਜੇ ਗੁਰੂ ਸਾਹਿਬ ਤੋਂ ਆਪਾਂ ਬੇਮੁਖ ਹੋਵਾਂਗੇ ਆਪਣਾ ਨੁਕਸਾਨ ਹੋਊ, ਜਨਤਾ ਨੇ ਆਪਾਂ ਨੂੰ ਮਾਫ ਨਹੀਂ ਕਰਨਾ।
ਜੀ। ਜੀ। ਕੈਪਟਨ ਅਮਰਿੰਦਰ ਸਿੰਘ ਦੇ ਬਹੁਤ ਨੇੜੇ ਰਹੇ ਹੋ, ਤੇ ਹੁਣ ਕੈਪਟਨ ਸਾਹਿਬ ਜਦੋਂ ਪਾਰਟੀ ਛੱਡ ਜਾਂਦੇ ਆ ਤੇ ਉਸ ਤੋਂ ਬਾਅਦ ਤੁਸੀਂ ਕੈਪਟਨ ਸਾਹਿਬ ਨਾਲ ਨਹੀਂ ਜਾਂਦੇ, ਪਾਰਟੀ 'ਚ ਰਹਿੰਦੇ ਹੋ ਉਸ ਤੋਂ ਬਾਅਦ।
ਪੋਲੀਟੀਕਲ ਜਦੋਂ ਜਿਹੜੇ ਅਸੀਂ ਲਾਈਨ 'ਚ ਹੁੰਦੇ ਆ, ਇਹ 'ਚ ਤਾਂ ਪਿਓ ਪੁੱਤ ਦੀ ਵੀ ਨਹੀਂ ਬਣਦੀ ਹੁੰਦੀ।
ਜੀ। ਜੀ।
ਪਾਰਟੀ ਆਪਦੇ ਲੈਵਲ ਤੇ ਹੁੰਦੀ ਹੈ, ਪਿਆਰ ਆਪਦਾ ਹੁੰਦਾ।
ਜੀ। ਜੀ।
ਜੇ ਉਹ 2-3 ਮਹੀਨਿਆਂ 'ਚ ਪੰਜਾਬ 'ਚ ਨਸ਼ਾ ਨਾ ਬੰਦ ਕਰਦੇ ਮੈਨੂੰ
ਠੀਕ ਹੈ, ਉਹਨਾਂ 'ਚ ਇੱਛਾ ਸ਼ਕਤੀ ਹੈਗੀ ਹੈ ਜੀ।
ਬਹੁਤ ਜ਼ਿਆਦਾ ਸਮਰੱਥਾ ਉਹਦੇ 'ਚ ਕੰਮ ਕਰਨ ਦੀ, ਡੇਅਰਿੰਗ ਹੈ।
ਅੱਛਾ, ਸਥਾਨਕ MLA Balkar Singh Sidhu ਨਾਲ ਵੀ ਵਿਵਾਦ ਹੁੰਦਾ ਇੱਕ ਪੁਲ ਦੇ ਉਦਘਾਟਨ ਨੂੰ ਲੈ ਕੇ, ਉਹ ਕੀ ਮਾਮਲਾ ਸੀ
ਉਹ ਤਾਂ ਉਹਨੀ ਮੂਰਖਾਂ ਵਾਲੀ ਗੱਲ ਸੀ, ਸਾਡੇ ਲੱਡੂਆਂ ਉੱਤੇ ਲੂਣ ਵੀ ਪਾਤਾ, ਐਡੀ ਗਰੀਬੀ ਗੱਲ ਕੀਤੀ।
ਜੀ। ਜੀ। ਜੀ।
ਉਹ ਸ਼ਰਮ ਕਰੇ ਇਹਨੂੰ, ਆਪ ਖਾੜੇ ਲਾਉਂਦਾ ਫਿਰਦਾ, ਪੰਜਾਬ ਡੁੱਬਿਆ ਪਿਆ।